ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਅੱਜ ਦੀ ਵੀਡੀਓ ਜਿਹੜੀ ਅੱਜ ਕੱਲ੍ਹ ਗੱਲ ਬਾਹਲੀ ਚੱਲ ਪਈ ਹੈ ਨਾ, ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ, ਇਸ ਮੁੱਦੇ ਤੇ ਆਪਾਂ ਗੱਲ ਕਰਨੀ ਆ। ਵੀਡੀਓ ਸਾਰੀ ਦੇਖ ਲਿਓ। ਬਹੁਤਿਆਂ ਨੇ ਕਹਿਣਾ ਵੀ ਸ਼ਾਇਦ ਇਹ ਪ੍ਰਵਾਸੀਆਂ ਵੱਲ ਦੀ ਗੱਲ ਕਰ ਰਿਹਾ, ਜਿਨ੍ਹਾਂ ਨੇ ਤੀਲੀ ਲਾਉਣੀ ਆ, ਅੱਗ ਲਾਉਣੀ ਹੁੰਦੀ ਨਾ, ਉਹਨਾਂ ਨੇ ਇਹ ਗੱਲ ਬਣਾ ਲੈਣੀ ਆ ਵੀ ਇਹ ਪ੍ਰਵਾਸੀਆਂ ਵੱਲ ਦੀ ਗੱਲ ਕਰ ਰਿਹਾ। ਪਰ ਵੀਡੀਓ ਨੂੰ ਧਿਆਨ ਨਾਲ ਦੇਖੋਗੇ, ਤੁਹਾਨੂੰ ਫਿਰ ਸਮਝ ਲੱਗਣੀ ਆ, ਠੀਕ ਹੈ ਕਿ ਨਹੀਂ? ਤੇ ਇੱਕ ਬੰਦੇ ਇਹ ਗੱਲ ਬਹੁਤ ਕਰ ਰਹੇ ਆ ਵੀ ਪੰਜਾਬੀ ਬਾਹਰ ਵੀ ਤਾਂ ਗਏ ਹੋਏ ਆ, ਬਾਹਰਲੀਆਂ ਕੰਟਰੀਆਂ 'ਚ ਬੈਠੇ ਵੀ ਤਾਂ ਪ੍ਰਵਾਸੀ ਆ ਉੱਥੇ, ਠੀਕ ਹੈ ਕਿ ਨਹੀਂ? ਫਿਰ ਇਹਨਾਂ ਨੂੰ ਵੀ ਉੱਥੋਂ ਕੱਢ ਦੇਣਾ ਚਾਹੀਦਾ। ਪਹਿਲੀ ਗੱਲ ਤਾਂ ਅਸੀਂ ਕਹਿੰਦੇ ਵੀ ਕੱਢਣ ਕਿਤੇ, ਫਾਹਾ ਨਿਬੜੇ ਇਸ ਕੰਮ ਦਾ, ਠੀਕ ਹੈ ਕਿ ਨਹੀਂ? ਇਹ ਜੱਬ ਹੀ ਮੁੱਕੇ। ਤੇ ਦੂਜੀ ਗੱਲ, ਜਿਹੜੇ ਬਾਹਰ ਆਉਂਦੇ ਆ ਨਾ, ਜਿਹੜੇ ਗਲਤ ਤਰੀਕੇ ਨਾਲ ਆਉਂਦੇ ਆ, ਉਹ ਵਿਚਾਰੇ ਹੱਕ ਹਾਰ ਕੇ ਕਹਿ ਲਈਏ ਕਿ ਮਜਬੂਰੀ ਦੇ ਮਾਰੇ ਬਾਹਰ ਆਉਂਦੇ ਆ, ਤੇ ਜਿਹੜੇ ਸਹੀ ਤਰੀਕੇ ਨਾਲ ਆਉਂਦੇ ਆ, ਉਹ ਵੀ ਮਜਬੂਰੀ ਦੇ ਮਾਰੇ ਹੀ ਆਉਂਦੇ ਆ। ਤੇ ਉਹ ਜਿਹੜੇ ਸਹੀ ਤਰੀਕੇ ਨਾਲ ਆਉਂਦੇ ਆ ਨਾ, ਸਾਨੂੰ ਸਾਰਾ ਰਿਕਾਰਡ ਇੱਥੇ ਦੇਣਾ ਪੈਂਦਾ। ਅਸੀਂ ਜਿੱਥੇ ਵੀ ਜਿਹੜੇ ਪਿੰਡ ਸ਼ਹਿਰ ਦੇ ਵਿੱਚ ਰਹਿੰਦੇ ਆ, ਸਾਡਾ ਸਾਰਾ ਰਿਕਾਰਡ ਪਿੰਡ ਦੀ ਪੰਚਾਇਤ ਕੋਲ ਹੁੰਦਾ ਤੇ ਪੁਲਿਸ ਕੋਲ ਜਿਹੜਾ ਹੋਣਾ ਹੀ ਹੋਣਾ। ਉਸ ਪਿੰਡ ਦੀ ਪੰਚਾਇਤ ਦੇ ਕੋਲ ਵੀ ਸਾਡਾ ਰਿਕਾਰਡ ਹੁੰਦਾ ਵੀ ਇਹ ਬੰਦਾ ਸਾਡੇ ਪਿੰਡ ਦੇ ਵਿੱਚ ਰਹਿ ਰਿਹਾ, ਇਸ ਘਰ ਦੇ ਵਿੱਚ ਰਹਿ ਰਿਹਾ ਆ, ਤੇ ਇੰਨੇ ਬੰਦੇ ਇਸ ਘਰ 'ਚ ਰਹਿ ਰਹੇ ਆ, ਸਾਰਾ ਰਿਕਾਰਡ ਹੁੰਦਾ। ਤੇ ਸਾਡੇ ਇੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ ਹਜੇ, ਤੇ ਸਾਡੇ ਵੀ ਚਾਹੀਦਾ ਆ। ਹੁਣ ਅਸੀਂ ਜਦੋਂ ਇੱਥੋਂ ਰੋਡ ਘਰ ਚੋਂ ਬਾਹਰ ਨਿਕਲਣਾ ਆ ਨਾ, ਸਾਡੇ ਆਪਣੇ ਡਾਕੂਮੈਂਟ ਜਿਹੜੇ ਇੱਥੇ ਬਣੇ ਹੋਏ, ਜਿੱਦਾਂ ਆਪਣੇ ਆਧਾਰ ਕਾਰਡ ਕਹਿ ਦਿੰਦੇ ਆ, ਇੱਥੇ ਦੇ ਜਿਹੜੇ ਸਾਡੇ ਪੇਪਰ ਆ ਨਾ, ਸਾਨੂੰ ਜੇਬ 'ਚ ਰੱਖਣੇ ਪੈਂਦੇ ਆ, ਨਾਲ ਲੈ ਕੇ ਜਾਣੇ ਪੈਂਦੇ ਆ। ਸਾਨੂੰ ਕਿਤੇ ਵੀ ਪੁਲਿਸ ਚੈੱਕ ਕਰ ਸਕਦੀ ਆ ਤੇ ਉਹ ਸਾਨੂੰ ਰੋਕ ਸਕਦੀ ਆ, ਸਾਡੇ ਦੇਖ ਸਕਦੀ ਆ। ਉਹਨਾਂ ਨੂੰ ਪਤਾ ਲੱਗ ਜਾਂਦਾ ਬੰਦਾ ਫਲਾਨੀ ਜਗ੍ਹਾ ਰਹਿੰਦਾ, ਵੀ ਬੰਦੇ ਦਾ ਕੀ ਰਿਕਾਰਡ ਹੈਗਾ, ਸਾਰਾ ਸ਼ੋਅ ਹੁੰਦਾ ਉਹਨਾਂ ਕੋਲ ਵੀ ਬੰਦਾ ਕਿਹੜੇ ਕੋਈ ਕ੍ਰਿਮੀਨਲ ਤਾਂ ਨਹੀਂ ਹੈਗਾ ਇਹ, ਇਹਨੇ ਕੋਈ ਕ੍ਰਾਈਮ ਕੀਤਾ, ਉਹ ਉਹ ਵੀ ਸ਼ੋਅ ਹੋ ਜਾਂਦਾ ਉਹਨਾਂ ਕੋਲ। ਸਾਡੇ ਅਜਿਹਾ ਸਿਸਟਮ ਨਹੀਂ ਹੈਗਾ। ਸਾਡੇ ਵੀ ਇਹੋ ਜਿਹੇ ਐਪ ਹੋਣੇ ਚਾਹੀਦੇ, ਆਧਾਰ ਕਾਰਡ ਸਾਡੇ ਲਿੰਕ ਹੋਣੇ ਚਾਹੀਦੇ ਪੁਲਿਸ ਦੇ ਕੋਲ, ਪਤਾ ਲੱਗੇ ਵੀ ਆਹ ਬੰਦਾ ਕੌਣ ਹੈਗਾ, ਕਿੱਥੋਂ ਆਇਆ, ਕੀ ਹੈਗਾ। ਪਰ ਉੱਥੇ ਦਾ ਆਧਾਰ ਕਾਰਡ ਹੀ ਦੋ ਦੋ ਤਿੰਨ ਤਿੰਨ ਬਣਾਈ ਫਿਰਦੇ, ਮੈਂ ਦੇਖਿਆ ਵੀਡੀਓ ਲੋਕੀ ਪਾ ਰਹੇ ਆ। ਤੇ ਗੱਲ ਜਿਹੜੀ ਮੇਨ ਹੈਗੀ ਆ ਨਾ, ਤਾਂ ਇਹ ਕੋਈ ਬਣਦੀ ਨਹੀਂ ਹੈਗੀ ਲੌਜਿਕ ਜੇ ਤੁਸੀਂ ਇੱਦਾਂ ਦੀਆਂ ਗੱਲਾਂ ਕਰ ਦਿੰਦੇ ਹੋ ਵੀ ਬਾਹਰ ਬੈਠੇ ਵੀ ਬਾਹਰ ਬੈਠੇ ਆ, ਜਿੱਦਾਂ ਕਹਿੰਦੇ ਹੋਰਾਂ ਸਟੇਟਾਂ 'ਚ ਵੀ ਆਪਣੇ ਬੰਦੇ ਹੈਗੇ ਆ ਜੀ, ਜੇ ਆਪਾਂ ਇਹਨਾਂ ਨੂੰ ਕੱਢਾਂਗੇ ਉੱਥੇ ਉਹਨਾਂ ਨੂੰ ਕੱਢਣਗੇ, ਇਹ ਕੋਈ ਗੱਲ ਨਹੀਂ ਹੈਗੀ, ਠੀਕ ਹੈ। ਇੱਦਾਂ ਤਾਂ ਫਿਰ ਕੱਲ੍ਹ ਨੂੰ ਤੁਹਾਡੇ ਕੁਛ ਵੀ ਕਰ ਦੇਣਗੇ ਉਹ, ਠੀਕ ਹੈ। ਮੁੜ ਕੇ ਤੁਸੀਂ ਕਹੋਗੇ ਅਸੀਂ ਬੋਲਣਾ ਨਹੀਂ ਜੀ, ਸਾਡੇ ਉਹ ਵੀ ਕੱਢ ਦੇਣਗੇ। ਇੱਦਾਂ ਨਹੀਂ ਹੁੰਦਾ ਹੈਗਾ। ਜਿਹੜੀ ਗੱਲ ਸਹੀ ਹੁੰਦੀ ਉਹ ਸਹੀ ਹੁੰਦੀ ਹੈ। ਤੇ ਆਪਾਂ ਨੂੰ ਜਿਹੜੇ ਹੁਣ ਆਪਾਂ ਗੱਲ ਕਰੀਏ, ਆਪਾਂ ਗੱਲ ਕਰ ਰਹੇ ਹਾਂ ਪ੍ਰਵਾਸੀਆਂ ਨੂੰ ਕੱਢਣ ਦੀ, ਹੈ ਨਾ। ਜੇ ਤੁਸੀਂ ਧੱਕੇ ਨਾਲ ਕਿੱਦਾਂ ਕੱਢੋਗੇ, ਮੈਨੂੰ ਇਹ ਨਹੀਂ ਸਮਝ ਆਈ। ਜੇ ਤੁਸੀਂ ਕਹਿੰਦੇ ਵੀ ਛਿੱਤਰ ਮਾਰ ਕੇ ਕੱਢ ਦਿਆਂਗੇ, ਇੱਦਾਂ ਕੱਢ ਦਿਆਂਗੇ, ਉਹ ਕਿੱਦਾਂ ਇਹ ਸਾਰਾ ਕੁਛ ਹੋਊਗਾ? ਤੇ ਤੁਹਾਨੂੰ ਪਤਾ ਆ ਸਿਸਟਮ ਨੇ ਤੁਹਾਡੇ ਖਿਲਾਫ ਖੜ੍ਹੇ ਹੋ ਜਾਣਾ। ਆਪਾਂ ਦੇਖਿਆ ਹੀ ਹੁਣ ਪੋਸਟਾਂ ਆ ਗਈਆਂ ਆ, ਸਰਕਾਰ ਦਾ ਬਿਆਨ ਵੀ ਆ ਗਿਆ ਵੀ ਤੁਸੀਂ ਇਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰ ਸਕਦੇ, ਤੇ ਫਿਰ ਤੁਹਾਡੇ 'ਤੇ ਪਰਚੇ ਹੋਣਗੇ, ਤੁਸੀਂ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਪਾਉਂਗੇ। ਜਿਨ੍ਹਾਂ ਨੇ ਤੀਲੀ ਲਾ ਦੇਣੀ ਹੈ ਨਾ, ਉਹਨਾਂ ਦਾ ਕੁਛ ਨਹੀਂ ਜਾਣਾ। ਉਹਨਾਂ ਨੇ ਤੁਹਾਨੂੰ ਭੜਕਾਉਣਾ ਆ ਤੇ ਤੁਸੀਂ ਮੂਹਰੇ ਹੋ ਕੇ ਤੁਰ ਪੈਣਾ ਆ, ਤੇ ਮੁੜ ਕੇ ਕੇਸ ਤਰੀਕਾਂ ਤੁਹਾਡੇ 'ਤੇ ਤੁਹਾਨੂੰ ਭੁਗਤਣੀਆਂ ਪੈਣੀਆਂ, ਠੀਕ ਹੈ। ਜਿਹੜਾ ਇਹ ਕਾਂਡ ਹੋਇਆ ਆ ਬੱਚੇ ਦੇ ਨਾਲ, ਬਹੁਤ ਮਾੜਾ ਹੋਇਆ। ਉਹ ਬੰਦੇ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ, ਬਲਕਿ ਉਦੋਂ ਹੀ ਸਜ਼ਾ ਮਿਲਣੀ ਚਾਹੀਦੀ ਸੀ ਉਸ ਬੰਦੇ ਨੂੰ, ਉਦੋਂ ਹੀ ਸਜ਼ਾ ਮਿਲਦੀ ਉਹਨੂੰ ਕੋਈ ਨਾ ਕੋਈ।
ਅਤੇ ਗੱਲ ਗੱਲ ਮੈਂ ਜਿਹੜੀ ਕਰਨੀ ਚਾਹੁੰਦਾ, ਜਿਹੜੀ ਮੇਨ ਆ, ਧਿਆਨ ਨਾਲ ਸੁਣੋ। ਜੇ ਆਪਾਂ ਮੰਨ ਲਓ ਆਪਾਂ ਉਹਨਾਂ ਨੂੰ ਕੱਢਣ ਦੀ ਬਜਾਏ ਆਪਾਂ ਉਹ ਕਹਿੰਦੇ ਉਹਨੂੰ ਕੱਢੋ, ਮਾਰੋ, ਕੁੱਟੋ, ਜੇ ਆਪਾਂ ਇਹ ਕੰਮ ਕਰਾਂਗੇ, ਆਪਣੇ 'ਤੇ ਪੁਲਿਸ ਨੇ ਤੁਹਾਨੂੰ ਪਤਾ ਛੇਤੀ ਐਕਸ਼ਨ ਲੈਣਾ, ਹੋਰ ਭਾਵੇਂ ਕਿਸੇ 'ਤੇ ਲਵੇ ਨਾ ਲਵੇ, ਸਾਡੇ 'ਤੇ ਛੇਤੀ ਲੈਣਾ ਆ। ਅਤੇ ਜੇ ਆਪਾਂ ਕੰਮ ਕਰੀਏ, ਯਾਨੀ ਕਿ ਮਿਹਨਤ ਕਰਨੀ ਸਟਾਰਟ ਕਰ ਦਈਏ, ਜੇ ਆਪਾਂ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਹਾਂ, ਬੜਾ ਕਹਿੰਦੇ ਅਸੀਂ ਇੱਕ ਦੂਜੇ ਦੇ ਨਾਲ ਖੜ੍ਹਨ ਵਾਲੀ ਕੌਮ ਆ, ਤਾਂ ਅਸੀਂ ਆਪਣੀ ਕੌਮ ਦੇ ਨਾਲ ਕਿਉਂ ਨਹੀਂ ਖੜ੍ਹਦੇ? ਆਪਾਂ ਇਹਨਾਂ ਦੇ ਨਾਲ ਖੜ੍ਹੀਏ, ਇਹਨਾਂ ਦੀ ਬਾਂਹ ਫੜੀਏ। ਕੰਮ ਜਿਹੜੇ ਕਰ ਰਹੇ ਆ ਆਪਣੇ ਪੰਜਾਬੀ, ਉਹਨਾਂ ਦੀ ਸਪੋਰਟ ਕਰੀਏ, ਚੀਜ਼ਾਂ ਉਹਨਾਂ ਤੋਂ ਖਰੀਦੀਏ। ਆਪਣੇ ਬੰਦੇ ਹੋਰ ਕੰਮ ਕਰਨ ਲੱਗਣਗੇ ਜਿਹੜੇ ਵਿਹਲੇ ਤੁਰੇ ਫਿਰਦੇ ਆ, ਜਾਂ ਆਪਾਂ ਆਮ ਹੀ ਗੱਲ ਕਹਿੰਦੇ ਨਸ਼ੇ 'ਚ ਤੁਰੇ ਫਿਰਦੇ ਆ, ਉਹਨਾਂ ਨੂੰ ਵੀ ਹੋਊਗਾ ਯਾਰ ਕੰਮ ਮਿਲ ਰਿਹਾ ਯਾਰ, ਕੰਮ ਕਰੀਏ, ਠੀਕ ਹੈ ਕਿ ਨਹੀਂ? ਅਤੇ ਜਦੋਂ ਇਹ ਚੀਜ਼ਾਂ ਹੋਣਗੀਆਂ ਤਾਂ ਆਪਣੇ ਆਪ ਫਰਕ ਪੈਣਾ, ਕਿਉਂਕਿ ਆਪਾਂ ਕੰਮ ਨਹੀਂ ਕਰ ਰਹੇ। ਆਪਾਂ ਇਸ ਗੱਲ ਨੂੰ ਨਹੀਂ ਸਮਝਣ ਦੀ ਕੋਸ਼ਿਸ਼ ਕਰਦੇ, ਆਪਾਂ ਕੰਮ ਹੀ ਨਹੀਂ ਕਰ ਰਹੇ। ਜੇ ਆਪਾਂ ਕੰਮ ਕਰਾਂਗੇ ਨਾ, ਜਿਹੜਾ ਪ੍ਰਵਾਸ ਹੋ ਰਿਹਾ, ਆਪਾਂ ਬਾਹਰ ਆ ਰਹੇ, ਇਹ ਵੀ ਘਟੂਗਾ। ਤੁਸੀਂ ਦੇਖਿਓ ਕਿੰਨਾ ਫਰਕ ਪੈਣਾ ਹੈ ਜੇ ਆਪਣੇ ਲੋਕ ਇਸ ਤਰ੍ਹਾਂ ਕੰਮ ਕਰਨਾ ਸਟਾਰਟ ਕਰ ਦਿੱਤਾ। ਹੁਣ ਆਪਾਂ ਕਿਹੜੇ ਕੰਮ ਦੇ ਵਿੱਚ ਹੈਗੇ, ਕਿਹੜੇ ਫੀਲਡ 'ਚ ਹੈਗੇ? ਕੁਛ ਵੀ ਨਹੀਂ। ਆਪਣੀ ਸਿਰਫ ਸੋਚ ਇੱਕ ਆ, ਬਾਰ੍ਹਵੀਂ ਕੀਤੀ, ਪਲੱਸ ਟੂ, ਆਈਲੈਟਸ ਕੀਤੀ, ਚਲੋ ਬਾਹਰ। ਹੁਣ ਇੱਕ ਸਿਰਫ ਬਾਹਰ ਦੀ ਬਾਹਰ ਦਾ ਰਸਤਾ ਆਪਾਂ ਨੂੰ ਦੀਂਹਦਾ ਆ। ਜੇ ਆਪਾਂ ਇੱਥੇ ਕੰਮ ਕਰੀਏ, ਇੱਥੇ ਰੇਹੜੀਆਂ ਲਾਈਏ, ਪਿੰਡਾਂ ਦੇ ਵਿੱਚ ਭਾਵੇਂ ਸਬਜ਼ੀਆਂ ਵੇਚਣ ਜਾਓ, ਜੋ ਮਰਜ਼ੀ ਕਰੋ ਯਾਰ ਕੰਮ, ਸ਼ਰਮ ਕੰਮ ਦੇ ਵਿੱਚ ਸ਼ਰਮ ਕਾਹਦੀ ਆ? ਹੁਣ ਇੱਥੇ ਵੀ ਤਾਂ ਕਰਦੇ ਆ, ਟੋਇਲਟਾਂ ਤੱਕ ਲੋਕ ਸਾਫ਼ ਕਰਦੇ ਬਾਹਰਲੀਆਂ ਕੰਟਰੀਆਂ ਜਾਣ ਕੇ, ਸਾਰਾ ਕੰਮ ਕਰਦੇ, ਕੋਈ ਛੋਟਾ ਵੱਡਾ ਕੰਮ ਹੈ ਹੀ ਨਹੀਂ, ਹਰ ਕੰਮ ਦੀ ਰਿਸਪੈਕਟ ਆ ਇੱਥੇ। ਸਾਡੇ ਕੀ ਚੱਕਰ ਆ, ਅਸੀਂ ਸੋਚਦੇ ਹਾਂ ਕੰਮ ਛੋਟਾ ਆ, ਕੰਮ ਵੱਡਾ ਆ, ਆਹ ਮਾੜਾ ਆ, ਇਹ ਆਪਾਂ ਇਹ ਚੀਜ਼ਾਂ ਕੀਤੀਆਂ ਹੋਈਆਂ। ਜਿੱਦਾਂ ਆਪਾਂ ਜਾਤ ਪਾਤ ਧਰਮ ਦੇ ਰੌਲੇ 'ਚ ਪਏ ਹੋਏ, ਇੱਦਾਂ ਆਪਾਂ ਕੰਮਾਂ ਦੇ ਵਿੱਚ ਵੀ ਪਏ ਹੋਏ। ਜਿਹੜਾ ਮਾੜਾ ਕੰਮ ਕਰ ਰਿਹਾ, ਆਪਾਂ ਉਹਨੂੰ ਮਾੜਾ ਬੰਦਾ ਗਿਣਦੇ ਹਾਂ। ਨਹੀਂ, ਜਿਹੜਾ ਕੰਮ ਕਰ ਰਿਹਾ ਉਹ ਇਨਸਾਨ ਵਧੀਆ ਸਾਰਿਆਂ ਨਾਲੋਂ, ਜਿਹੜਾ ਮਿਹਨਤ ਕਰਕੇ ਖਾ ਰਿਹਾ। ਆਪਾਂ ਨੂੰ ਇਹ ਸਮਝਣਾ ਪਊਗਾ। ਕਿਉਂ ਨਾ ਆਪਾਂ ਇਹ ਚੀਜ਼ਾਂ ਕਰੀਏ ਕਿ ਆਪਣੇ ਬੰਦੇ ਦੀ ਬਾਂਹ ਫੜੀਏ, ਆਪਣੇ ਬੰਦਿਆਂ ਦੀਆਂ ਰੇਹੜੀਆਂ ਜ਼ਿਆਦੀਆਂ ਹੋਣ, ਆਪਾਂ ਉਹਨਾਂ ਕੋਲ ਸਮਾਨ ਖਰੀਦੀਏ, ਤਾਂ ਆਪਣੇ ਆਪ ਫਰਕ ਪੈਣਾ। ਜਦੋਂ ਆਪਾਂ ਇੱਥੇ ਰਹਿ ਕੇ ਪੜ੍ਹਨ ਲੱਗ ਗਏ, ਆਪਾਂ ਇੱਥੇ ਕੰਮ ਕਰਨ ਲੱਗ ਪਏ, ਸਾਨੂੰ ਪਤਾ ਲੱਗ ਗਿਆ ਲੋਕਾਂ ਨੂੰ ਵੀ ਹਾਂ ਯਾਰ ਆਪਣੇ ਬੰਦੇ ਦੇ ਕੰਮ ਚੱਲ ਰਹੇ ਆ, ਅਤੇ ਕਿਹਨੇ ਬਾਹਰ ਆਉਣਾ, ਲੋੜ ਹੀ ਨਹੀਂ। ਠੀਕ ਹੈ, ਅਗਰ ਇੱਥੇ ਘੱਟ ਵੀ ਕਮਾ ਲਾਂਗੇ ਤਾਂ ਵੀ ਫਾਇਦੇ 'ਚ ਹਾਂ। ਬਾਹਰ ਆਣ ਕੇ ਲੱਖਾਂ ਕਮਾਉਣ ਦੇ ਨਾਲੋਂ ਮੈਂ ਕਹਿੰਦਾ ਹਜ਼ਾਰ ਹਜ਼ਾਰਾਂ 'ਚ ਵੀ ਕਮਾਵਾਂਗੇ ਨਾ, ਤਾਂ ਵੀ ਆਪਾਂ ਫਾਇਦੇ 'ਚ ਹਾਂ, ਕਿਉਂਕਿ ਆਪਾਂ ਸੁੱਖ ਦੀ ਨੀਂਦ ਤਾਂ ਸੋਵਾਂਗੇ, ਇੱਥੇ ਨੀਂਦ ਵੀ ਨਹੀਂ ਆਉਂਦੀ ਕਈ ਕਈ ਰਾਤ। ਸੋਚਣ ਇਹ ਗੱਲਾਂ ਸੋਚਣ ਵਾਲੀਆਂ ਆ, ਹੋ ਸਕਦਾ ਕਈਆਂ ਨੂੰ ਮਾੜੀਆਂ ਲੱਗਣੀਆਂ, ਪਰ ਐਂਡ ਇਹੀ ਆ, ਆਪਾਂ ਨੂੰ ਕੰਮ ਕਰਨਾ ਪੈਣਾ। ਕੰਮ ਕਰੀਏ, ਕੰਮ ਨਾਲ ਜਵਾਬ ਦਈਏ, ਕਿਉਂਕਿ ਜਿਹੜੇ ਕੰਮ ਉਹਨਾਂ ਨੇ ਸਾਂਭੇ ਆ ਨਾ, ਉਹ ਕੰਮ ਆਪਾਂ ਫੜੀਏ। ਜੋ ਮਿਸਤਰੀ ਆ, ਜੋ ਮਤਲਬ ਕਿ ਮਕੈਨਿਕ ਆ, ਸਾਰੇ ਕੰਮ ਇਸ ਟਾਈਮ ਇਹ ਕਰ ਰਹੇ ਆ। ਆਪਣੇ ਬੰਦੇ ਕਰਨੇ ਸਟਾਰਟ ਤਾਂ ਕਰੋ, ਇੱਕ ਦੂਜੇ ਦੀ ਬਾਂਹ ਤਾਂ ਫੜੋ, ਆਪਣੇ ਆਪ ਫਰਕ ਪੈਣਾ ਸਟਾਰਟ ਹੋ ਜਾਣਾ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬੀ ਪੰਜਾਬੀ ਦੀ ਬਾਂਹ ਫੜ ਰਿਹਾ, ਪੰਜਾਬੀ ਕੰਮ ਉੱਥੇ ਕਰ ਰਿਹਾ, ਉਹਨਾਂ ਨੇ ਕਿੱਥੇ ਕੰਮ ਕਰਨਾ? ਠੀਕ ਹੈ ਕਿ ਨਹੀਂ? ਆਪਣੇ ਆਪ ਫਰਕ ਪੈਣਾ ਆ ਇਸ ਚੀਜ਼ ਦਾ। ਪਹਿਲੀ ਗੱਲ ਤਾਂ ਪੜ੍ਹਨਾ ਜ਼ਰੂਰ। ਸਾਨੂੰ ਇੱਕ ਆਪਾਂ ਬਹੁਤ ਵੱਡੀ ਘਾਟ ਹੈ ਕਿ ਆਪਾਂ ਐਜੂਕੇਸ਼ਨ ਵਧੀਆ ਨਹੀਂ ਮੰਗ ਰਹੇ। ਐਜੂਕੇਸ਼ਨ ਦੇ ਉੱਤੇ ਆਪਾਂ ਵੀਡੀਓ ਕਰਾਂਗੇ, ਫਿਰ ਕਿਸੇ ਦਿਨ ਗੱਲ ਕਰਾਂਗੇ ਕਿਹੋ ਜਿਹੀ ਐਜੂਕੇਸ਼ਨ ਚਾਹੀਦੀ ਹੈ ਸਾਨੂੰ, ਠੀਕ ਹੈ ਕਿ ਨਹੀਂ? ਅਤੇ ਬਾਕੀ ਤੁਸੀਂ ਤੁਹਾਡੀ ਕੀ ਰਾਏ ਹੈਗੀ ਆ, ਤੁਸੀਂ ਦੱਸ ਸਕਦੇ ਆ, ਗੱਲ ਸਾਂਝੀ ਕਰ ਸਕਦੇ ਆ, ਕਮੈਂਟ ਕਰ ਸਕਦੇ ਆ। ਵੀਡੀਓ ਥੋੜ੍ਹੀ ਜਿਹੀ ਤੁਹਾਨੂੰ ਇੱਦਾਂ ਲੱਗਣੀ ਆ ਵੀ ਠੰਡੀ ਆ, ਜਾਂ ਕਹਿ ਲਓ ਵੀ ਕਿਸੇ ਦੇ ਮੈਂ ਖਿਲਾਫ ਨਹੀਂ ਬੋਲਿਆ ਜਾਂ ਕੁਛ ਵੀ ਆ, ਪਰ ਗੱਲ ਮੈਂ ਜਿਹੜੀ ਕਰਨੀ ਚਾਹੁੰਦਾ ਉਹ ਗੱਲ ਨੂੰ ਸਮਝੋ।
ਕੰਮ ਹੀ ਜ਼ਰੂਰੀ ਆ, ਕੰਮ ਤੋਂ ਇਲਾਵਾ ਤੁਸੀਂ ਕੁਛ ਨਹੀਂ ਕਰ ਸਕਦੇ ਹੈਗੇ। ਮੰਨ ਲਓ ਅੱਜ ਆਪਾਂ ਉਹਨਾਂ ਨੂੰ ਕੱਢ ਦਿੰਦੇ ਹਾਂ ਬਾਹਰ, ਜੇ ਆਪਾਂ ਕੱਲ੍ਹ ਨੂੰ ਕੰਮ ਨਾ ਕਰਾਂਗੇ ਸਾਨੂੰ ਫੇਰ ਲੋੜ ਪੈ ਜਾਣੀ ਆ, ਫਿਰ ਕੀ ਕਰਾਂਗੇ? ਠੀਕ ਹੈ ਕਿ ਨਹੀਂ? ਆਪਾਂ ਕੰਮ ਸਾਂਭੀਏ, ਮੇਨ ਇਹੀ ਆ। ਅਤੇ ਬਾਕੀ ਤੁਹਾਡੀ ਕੀ ਰਾਏ ਆ ਅਤੇ ਦੱਸਿਓ ਜ਼ਰੂਰ ਕਮੈਂਟਾਂ 'ਚ। ਮਿਲਾਂਗੇ ਨੈਕਸਟ ਵੀਡੀਓ। ਚੰਗਾ ਜੀ, ਸਤਿ ਸ਼੍ਰੀ ਅਕਾਲ।